ਦੋਸਤੋ, ਆਪਣਾ ਸਾਰਾ ਪੰਜਾਬ ਜਿਹੜਾ ਇਸ ਸਮੇਂ ਹੜ੍ਹਾਂ ਦੀ ਮਾਰ ਝੱਲ ਰਿਹਾ ਆ, ਹਨਾ, ਤੇ ਇਹ ਨੈਪ ਦੋ ਚ ਲਾਸਾ ਰੇਮਾ ਆਪਣੀ ਜਨਾਨੀ ਦੀ ਅੰਗ ਪ੍ਰਦਰਸ਼ਨੀ ਕਰੀ ਜਾਂਦਾ, ਹਨਾ। ਇਹਨੂੰ ਮੈਂ ਪੁੱਛਣਾ ਚਾਹਣਾ ਕਿ ਜੇ ਤੇਰੇ ਕੋਲ ਚਾਰ ਫੋਲੋਅਰ ਆ ਤੇ ਤੂੰ ਯਾਰ ਕੋਈ ਅ, ਕਿਸਾਨਾਂ ਦੀ ਗੱਲ ਕਰ ਲਾ, ਜਿਹੜੇ ਵਿਚਾਰੇ ਅ, ਜਿਨ੍ਹਾਂ ਦੇ ਘਰ ਡਿੱਗਣ ਡਏ, ਕਰੋੜ ਕਰੋੜ ਦੀਆਂ ਕੋਠੀਆਂ ਡਿੱਗਣ ਡਈਆਂ ਨੇ, ਤੂੰ ਉਹਨਾਂ ਦੀਆਂ ਇੱਕ ਦੋ ਵੀਡੀਓ ਪਾ ਲਾ। ਫਿਰ ਆਪਾਂ ਇਹ ਕੰਮ ਹੀ ਕਰਨਾ, ਫਿਰ ਆਪਾਂ ਬੁੜੀ ਦੇ ਅੰਗ ਹੀ ਦਿਖਾਉਣੇ ਨੇ, ਫਿਰ ਸਾਰਾ ਸਾਲ ਤੂੰ ਜੋ ਮਰਜ਼ੀ ਕਰੀ ਜਾਈਂ, ਹਨਾ। ਤੇ ਇੱਕ ਵਾਰ ਤੂੰ ਮੇਰਾ ਵੀਰ ਪੰਜ ਛੇ ਦਿਨ ਬ੍ਰੇਕ ਲਾ, ਆਪਣੀ ਜਨਾਨੀ ਨੂੰ ਪੇਕੇ ਪੂਕੇ ਭੇਜ ਦੇ, ਤੇ ਜੇ ਚਾਰ ਕੁ ਫੋਲੋਅਰ ਤੇਰੇ ਕੋਲ ਹੈਗੇ ਨੇ, ਕੀ ਪਤਾ ਸਰਕਾਰ ਤੱਕ ਗੱਲ ਪਹੁੰਚ ਜੇ, ਹਨਾ। ਤੇ ਬਾਈ ਬਣਾ ਕਿਸਾਨਾਂ ਦੀ ਗੱਲ ਕਰ ਲਾ। ਇਹ ਜਨਾਨੀ ਵੀ ਤੇਰੀ ਇੱਥੇ ਰਹਿਣੀ ਆ ਤੇ ਉਹਦੇ ਜਿਹੜੇ ਅੰਗ ਤੂੰ ਦਿਖਾਉਣਾ ਉਹ ਵੀ ਉਹਦੇ ਨਾਲ ਹੀ ਰਹਿਣੇ ਨੇ। ਤੂੰ ਬਾਅਦ ਚ ਜਦੋਂ ਮਰਜ਼ੀ ਦਿਖਾ ਲਈ, ਤੇਰੇ ਕੋਲ ਹੀ ਰਹਿਣੀ ਆ। ਤੇ ਕਿਰਪਾ ਕਰਕੇ ਨਾ, ਜਿਵੇਂ ਅਸੀਂ ਦਿਖਾ ਰਹੇ ਹਾਂ ਕਿਸਾਨਾਂ ਦਾ ਦਰਦ ਵੀ ਕਿਵੇਂ ਕਿਸਾਨ ਮਰ ਰਹੇ ਨੇ ਵਿਚਾਰੇ, ਕਿਵੇਂ ਲੋਕ ਮਜ਼ਦੂਰ ਮਰ ਰਹੇ ਨੇ ਵਿਚਾਰੇ, ਕਿਵੇਂ ਉਹ ਉਹਨਾਂ ਦੀਆਂ ਕੋਠੀਆਂ ਢਹਿ ਰਹੀਆਂ ਨੇ। ਬਾਈ ਬਣਿਆ ਤੂੰ ਇੰਨਾ ਕੁ ਕੰਮ ਕਰ, ਜਨਾਨੀ ਨੂੰ ਪੇਕੇ ਭੇਜ ਦੇ ਤੇ ਤੂੰ ਇਹ ਮਾੜਾ ਜਿਹਾ ਇਹਨਾਂ ਦਾ ਦਰਦ ਵਿਖਾ। ਸ਼ਾਇਦ ਕਿਸੇ ਸਰਕਾਰ ਦੇ ਕੰਨੀ ਹੋ ਸਕਦਾ ਤੇਰੀ ਆਵਾਜ਼ ਪੈ ਜੇ, ਤੇਰੀ ਬਣਾਈ ਵੀਡੀਓ ਕਿਸੇ ਸਰਕਾਰ ਦੇ ਕ- ਪਹੁੰਚ ਜੇ ਕਿਸੇ ਨੁਮਾਇੰਦੇ ਕੋਲੇ, ਹਨਾ। ਸੋ ਬੇਨਤੀ ਪ੍ਰਵਾਨ ਕਰੀ ਮੇਰੀ।